ਮੇਰੀ ਗੱਲ ਸੁਣੋ।
ਆ ਜਾ
ਇੱਥੇ ਕੀ ਝਾਤੀਆਂ ਮਾਰਨ ਡਏ ਜੇ? ਭੈਣ ਦਾ ਰਾਹ ਡੀਕਣ ਡਏ ਜੇ?
ਉਹ ਤੈਨੂੰ ਪਤਾ ਹੀ ਆ, ਕਹਿਣ ਡਈ ਸੀ ਮੈਂ ਆਉਣਾ ਵਾ, ਤੇ ਮੈਂ ਕਿਹਾ ਵੇਖਾਂ ਸਹੀ ਵੀ ਆਉਣ ਦੀ ਡਈ ਆ ਕਿ ਨਹੀਂ।
ਵੇਖ ਲਾ, ਮੇਰੇ ਹੁੰਦਿਆਂ ਗੱਲਾਂ ਕਰਦੇ ਰਹਿੰਦੇ ਆ, ਉਹ ਏਦਾਂ ਵਾ, ਉਹ ਏਦਾਂ ਵਾ। ਮੈਂ ਹੁਣ ਅੰਦਰ ਕੰਮ ਕਰਨ ਡਈ ਹਾਂ, ਹੁਣ ਉਹਦਾ ਰਾਹ ਵੇਖਣ ਡਏ ਆ ਵੀ ਕਦੋਂ ਆਉਂਦੀ ਆ।
ਉਹ ਮੈਂ ਤਾਂ ਤੇਰੇ ਨਾਲ ਹੱਸਣ ਡਿਆ ਵਾਂ, ਰਾਹ ਉਹਦਾ ਮੈਂ ਡੀਕਣਾ ਵਾ। ਕੀ ਡੀਕਣਾ ਉਹਨੂੰ ਮੈਂ ਦੱਸ?
ਐਵੇਂ ਨਾ ਕਰੋ, ਦਿਲ 'ਚ ਤਾਂ ਲੱਡੂ ਫੁੱਟਣ ਡਏ ਆ ਵੀ ਮੇਰੀ ਭੈਣ ਨੇ ਮੋਟਰਸਾਈਕਲ ਲੈ ਕੇ ਆਉਣਾ ਵਾ। ਮੇਰੀਆਂ ਅੱਖਾਂ 'ਚ ਘੱਟਾ ਜਿਹਾ ਨਾ ਪਾਓ।
ਰਮਨ, ਤੂੰ ਪਾਗਲ ਹੋ ਗਈ ਆ? ਮੈਨੂੰ ਤੇ ਫਿਕਰ ਲੱਗਾ ਵਾ ਵੀ ਆਣ ਕੇ ਫੇਰ ਨਾ ਕੁਛ ਮੰਗਣ।
ਕਿੱਡੇ ਚਲਾਕ ਬਣਦੇ ਆ, ਵੇਖਣ ਉਹਦਾ ਰਾਹ ਡਏ ਆ ਵੀ ਕਦੋਂ ਆਊਗੀ, ਕਦੋਂ ਆਊਗੀ, ਤੇ ਮੈਨੂੰ ਕਹਿੰਦੇ ਆਹੋ ਉਹਦਾ ਰਾਹ ਵੇਖਣ ਡਿਆ ਵਾਂ। ਪਰ ਮੀਂਹ ਉੱਤੋਂ ਮਾੜਾ ਮਾੜਾ ਪੈਣ ਡਿਆ, ਤੁਸੀਂ ਕੀ ਵੇਖਣ ਡਏ ਜੇ? ਮੈਨੂੰ ਸ਼ਦੈਣ ਡਏ ਆ ਬਣਾਉਣ। ਭੈਣ ਭਰਾਵਾਂ ਦਾ ਪਿਆਰ ਤੇ ਹੈਗਾ ਵਾ, ਪਰ ਉਹਦੀ ਇੱਕੋ ਆਦਤ ਮਾੜੀ ਆ ਵੀ ਆਂਦੀ ਆ ਹੱਥਾਂ ਪੈਰਾਂ ਨਾਲ ਰਿਜ਼ਕ ਇੱਥੋਂ ਲੈ ਜਾ।